ਇਸ ਵੀਡੀਓ ਦੇ ਵਿੱਚ ਤਿੰਨ ਜਾਨਵਰ ਆ ਜਿਹੜੇ ਉਹ ਫੋਰ ਸੇਲ ਆ। ਮਾਲਕਾਂ ਦੇ ਦੱਸੇ ਅਨੁਸਾਰ ਸਾਰੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ ਰੇਟ ਸਮੇਤ। ਸੋ ਤਿੰਨ ਜਾਨਵਰ ਆ ਜਿਹੜੇ, ਉਹਨਾਂ ਵਿੱਚੋਂ ਦੋ ਗੱਬਣ ਘੋੜੀਆਂ, ਇੱਕ ਮਾਰਵਾੜੀ ਘੋੜੀ ਤੇ ਇੱਕ ਆ ਸਾਹਮਣੇ ਚੰਬੀ ਘੋੜੀ ਤੇ ਨਾਲ ਉਹਦੀ ਬਛੇਰੀ। ਇਹਨਾਂ ਦੀ ਜਿਹੜੀ ਡਿਟੇਲ ਆ, ਸਭ ਤੋਂ ਪਹਿਲਾਂ ਜਿਹੜੀ ਚੰਬੀ ਘੋੜੀ ਆ ਜੀ, ਇਹਦੀ ਬਾਹਠ ਇੰਚ ਹਾਈਟ ਆ, ਬਾਹਠ ਤੋਂ ਥੋੜ੍ਹੀ ਜਿਹੀ ਦਬਦੀ ਆ ਤੇ ਸਾਢੇ ਇਕਾਹਠ ਤੋਂ ਉੱਪਰ ਆ। ਸਵਾਰੀ ਦੀ, ਬਾਲ ਭੌਰੀ ਦੀ ਬਿਲਕੁਲ ਸਾਫ਼ ਆ ਇਹ। ਸੋ ਇਸ ਦੀ ਜਿਹੜੀ ਡਿਮਾਂਡ ਕੀਤੀ ਆ ਮਾਲਕਾਂ ਨੇ ਉਹ ਤਿੰਨ ਲੱਖ ਰੁਪਈਆ। ਤੇ ਆਹ ਆ ਗਈ ਬਛੇਰੀ। ਬਛੇਰੀ ਦੀ ਉਮਰ ਹੈਗੀ ਆ ਢਾਈ ਮਹੀਨੇ ਤੇ ਸਾਹਮਣੇ ਜਿਹੜੀ ਘੋੜੀ ਆ, ਇਸੇ ਘੋੜੀ ਦੀ ਇਹ ਬੱਚੀ ਆ। ਘੋੜੀ ਇਹ ਚੰਬੀ ਆ ਪਰ ਮਾਰਵਾੜੀ ਬਹੁਤ ਸੋਹਣਾ ਸੂੰਦੀ ਆ। ਪਿੱਛੇ ਤੁਸੀਂ ਬਛੇਰੀ ਦੇਖ ਰਹੇ ਹੋ, ਪੰਜ ਕਲਿਆਣ ਬਛੇਰੀ ਆ। ਬਛੇਰੀ ਦੀ ਉਮਰ ਢਾਈ ਮਹੀਨੇ ਹੋ ਗਈ। ਇਹ ਵੀਡੀਓ ਥੋੜ੍ਹੀ ਪੁਰਾਣੀ ਆ, ਆਪਾਂ ਸ਼ੂਟ ਕੀਤਾ ਸੀ ਇਸ ਫਾਰਮ ਦਾ, ਤਾਂ ਉਹੀ ਵੀਡੀਓਜ਼ ਜਿਹੜੀਆਂ ਮੈਂ ਦੁਬਾਰਾ ਵਿੱਚ ਲਾਈਆਂ ਨੇ। ਤੇ ਆਹ ਆ ਗਈ ਜੀ ਮਾਰਵਾੜੀ ਘੋੜੀ। ਇਹਦੇ ਤਿੰਨ ਪੈਰ ਚਿੱਟੇ ਆ, ਮੂਹਰਲੇ ਦੋ ਤੇ ਇੱਕ ਪਿੱਛੇ ਵਾਲਾ, ਮੱਥਿਓਂ ਸੁੰਨੀ ਆ ਇਹ। ਤੇ ਇਹ ਘੋੜੀ ਆ ਜਿਹੜੀ, ਇਹ ਪੰਜ ਮਹੀਨਿਆਂ ਦੀ ਗੱਭਣ ਆ ਜੀ। ਜਿਹੜੇ ਘੋੜੇ ਤੋਂ ਗੱਭਣ ਆ ਉਹਦੀ ਡਿਟੇਲ ਵੀ ਮੈਂ ਤੁਹਾਡੇ ਨਾਲ ਸਾਂਝੀ ਕਰੂੰਗਾ। ਇਹਦੀ ਇਕਾਹਠ ਇੰਚ ਹਾਈਟ ਆ ਤੇ ਸਵਾਰੀ ਦੀ, ਬਾਲ ਭੌਰੀ ਦੀ ਇਹ ਵੀ ਬਿਲਕੁਲ ਐਨ ਓਕੇ ਆ ਘੋੜੀ। ਸੋ ਮਾਲਕ ਵੱਲੋਂ ਇਸ ਘੋੜੀ ਦੀ ਜੋ ਡਿਮਾਂਡ ਰੱਖੀ ਗਈ ਆ ਉਹ ਤਿੰਨ ਲੱਖ ਰੁਪਈਆ ਰੱਖੀ ਗਈ ਆ। ਇਕਾਹਠ ਇੰਚ ਹਾਈਟ ਹੋ ਗਈ ਜੀ, ਪੰਜ ਮਹੀਨਿਆਂ ਦੀ ਇਹ ਗੱਭਣ ਹੋ ਗਈ ਤੇ ਮਾਰਵਾੜੀ ਬਹੁਤ ਸੋਹਣੀ ਘੋੜੀ ਆ। ਤੇ ਜਿਹੜਾ ਸਾਹਮਣੇ ਵੀਡੀਓ ਦੇ ਵਿੱਚ ਤੁਸੀਂ ਘੋੜਾ ਦੇਖ ਰਹੇ ਹੋ, ਇਹਦਾ ਨਾਂ ਜੀ ਸੁਲਤਾਨ ਗਦਾਫੀ। ਇਹ ਕਾਲੇ ਕਾਂਟੇ ਦਾ ਬੱਚਾ, ਇਹ ਬਾਈ ਹੋਰਾਂ ਦੀ ਹੋਮ ਬਰੀਡ ਆ। ਇਹ ਵੀ ਬਹੁਤ ਸੋਹਣਾ ਘੋੜਾ। ਦੋਵੇਂ ਘੋੜੀਆਂ ਨੇ ਜਿਹੜੀਆਂ ਇਹ ਇਸ ਘੋੜੇ ਤੋਂ ਗੱਭਣ ਨੇ। ਜਿਹੜੀ ਚੰਬੀ ਘੋੜੀ ਆ ਉਹਨੇ ਇਸ ਘੋੜੇ ਤੋਂ ਪਹਿਲਾਂ ਰਿਜ਼ਲਟ ਦੇ ਦਿੱਤਾ, ਜਿਹੜੀ ਤੁਸੀਂ ਪੰਜ ਕਲਿਆਣ ਬਛੇਰੀ ਵੀਡੀਓ ਦੇ ਵਿੱਚ ਦੇਖੀ ਆ। ਤੇ ਫੇਰ ਦੁਬਾਰਾ ਘੋੜੀ ਦੋ ਮਹੀਨਿਆਂ ਦੀ ਸੁਲਤਾਨ ਗਦਾਫੀ ਤੋਂ ਗੱਭਣ ਆ ਜਿਹੜੀ ਘੋੜੀ ਚੰਬੀ ਆ, ਤੇ ਦੂਜੀ ਘੋੜੀ ਪੰਜ ਮਹੀਨਿਆਂ ਦੀ ਗੱਭਣ ਹੋ ਗਈ ਸੁਲਤਾਨ ਗਦਾਫੀ ਤੋਂ। ਪਿੰਡ ਹੈਗਾ ਜੀ ਇਹ ਫਿਰੋਜ਼ਪੁਰ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਫਤਿਹਗੜ੍ਹ ਸਾਹਿਬ ਦੇ ਬਿਲਕੁਲ ਨੇੜੇ ਆ, ਸਿਰਫ ਪੰਜ ਕਿਲੋਮੀਟਰ ਦੀ ਫਰਕ ਆ। ਬਾਕੀ ਬਾਈ ਹੋਰਾਂ ਦਾ ਨੰਬਰ ਮੈਂ ਵੀਡੀਓ ਦੇ ਵਿੱਚ ਦੇਤਾ, ਕੋਈ ਹੋਰ ਡਿਟੇਲ ਲੈਣੀ ਹੋਈ ਤਾਂ ਵੀਰ ਹੋਰਾਂ ਨੂੰ ਤੁਸੀਂ ਫੋਨ ਕਰ ਲਿਓ, ਤਾਂ ਜਾਂ ਲੇਟੈਸਟ ਫੋਟੋਆਂ ਮੰਗਾਉਣੀਆਂ ਹੋਈਆਂ ਜਾਂ ਜਿਵੇਂ ਵੀ ਹੋਈ ਗੱਲਬਾਤ। ਦੋਵਾਂ ਘੋੜੀਆਂ ਦੀ ਜਿਹੜੀ ਡਿਮਾਂਡ ਦੱਸੀ ਆ ਉਹ ਤਿੰਨ ਤਿੰਨ ਲੱਖ ਰੁਪਏ ਤੇ ਬਛੇਰੀ ਦੀ ਡਿਮਾਂਡ ਆ ਜਿਹੜੀ ਉਹ ਡੇਢ ਲੱਖ ਰੁਪਏ ਆ ਜੀ। ਸੋ ਚੈਨਲ ਨੂੰ ਫੋਲੋ ਕਰ ਲਿਓ ਜਿਹੜੇ ਸੱਜਣ ਆਪਣੇ ਚੈਨਲ ਤੇ ਫਸਟ ਟਾਈਮ ਆਏ ਵੀਡੀਓ ਦੇਖਣ ਵਾਸਤੇ। ਇਹੋ ਜਿਹੀਆਂ ਹੋਰ ਵੀਡੀਓ ਦੇਖਣ ਵਾਸਤੇ ਫੋਲੋ ਕਰ ਲਿਓ। ਵੀਡੀਓ ਚੰਗੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ। ਬਾਕੀ ਜਿਹੜਾ ਘੋੜਾ ਸਾਹਮਣੇ ਸੁਲਤਾਨ ਗਦਾਫੀ ਦੇਖ ਰਹੇ ਹੋ, ਇਹ ਡੀ ਐਨ ਏ ਅਪਰੂਵਡ ਆ ਘੋੜਾ, ਡੀ ਐਨ ਏ ਹੋਇਆ ਹੋਇਆ, ਕਾਲੇ ਕਾਂਟੇ ਦਾ ਇਹ ਬੱਚਾ ਜੀ। ਇਹਦੀ ਵੀ ਸਟੱਡ ਸਰਵਿਸ ਓਪਨ ਆ। ਦੋਵੇਂ ਘੋੜੀਆਂ ਇਸ ਘੋੜੇ ਤੋਂ ਗੱਭਣ ਨੇ, ਬਾਈ ਹੋਰਾਂ ਦੇ ਫਾਰਮ ਤੇ ਨੇ ਇਹ ਦੋਵੇਂ ਘੋੜੀਆਂ ਤੇ ਘੋੜਾ ਵੀ। ਤੇ ਤੀਜੀ ਬਛੇਰੀ ਪੰਜ ਕਲਿਆਣ ਬਛੇਰੀ ਆ ਜੋ ਇਸ ਘੋੜੇ ਦੀ ਬੱਚੀ ਆ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ।